ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀਜ਼ ਦਿਖਾਉਣ ਲੈ ਕੇ ਆਇਆ ਜਿਹੜੀ ਕਿ ਇਨਵੈਂਸ਼ਨ ਕਹਿ ਲਓ ਜਾਂ ਕ੍ਰੀਏਸ਼ਨ ਕਹਿ ਲਓ।
ਆਪਣੇ ਕੋਲ ਸਾਰੀ ਵੈਰਾਈਟੀ ਮੋਮੋਜ਼ ਦੀ ਹੈ ਜੀ। ਤੇ ਆਪਣੇ ਕੋਲ ਸਟੀਮ ਮੋਮੋਸ ਹੁੰਦੇ ਆ, ਸਟੀਮ 'ਚ ਹੁੰਦੇ ਆ ਵੈਜ ਵਾਲੇ, ਪਨੀਰ ਵਾਲੇ, ਨਿਊਟਰੀ ਵਾਲੇ।
ਹੂੰ ਹੂੰ
ਤੇ ਆਪਣੇ ਕੋਲ ਹੋਰ ਕੁਰਕੁਰੇ ਹੁੰਦੇ ਜੀ, ਤੇ ਆਪਣੇ ਫਾਇਰ ਮੋਮੋਸ ਹੋ ਗਏ ਤੇ ਫਾਇਰ ਮਲਾਈ ਮੋਮੋਸ ਹੋ ਗਏ। ਇਹ ਮੇਰੇ ਡੈਡ ਨੇ ਬਣਾਈ ਹੈ ਜੀ, ਉਹਨਾਂ ਦਾ ਦਿਮਾਗ ਹੈ ਜੀ ਇਹ।
ਹੂੰ ਅੱਛਾ ਜੀ। ਹੂੰ
ਇਹਦੇ ਨਾਲ ਥੋੜ੍ਹਾ ਸਮੋਕੀ ਤੇ ਤੰਦੂਰੀ ਫਲੇਵਰ ਆਉਂਦਾ, ਤੇ ਇਹਨੂੰ ਜਿਵੇਂ ਫਾਇਰ ਉੱਪਰ ਆਉਂਦੀ ਹੈ ਤਾਂ ਪੱਕਦੇ ਆ ਮੋਮੋਸ ਥੋੜ੍ਹੇ ਥੋੜ੍ਹੇ ਫਲੇਮ 'ਚ ਪੱਕ ਕੇ ਫਿਰ ਉਹ ਸਮੋਕੀ ਫਲੇਵਰ ਆਉਂਦਾ।
ਹੂੰ
ਫਿਰ ਉਹਨੂੰ ਆਪਾਂ ਮਲਾਈ 'ਚ ਕਨਵਰਟ ਕਰਕੇ ਨਾ, ਮਲਾਈ ਮੁਲਾਈ ਸੌਸਾਂ ਪਾ ਕੇ ਉਹਨੂੰ ਪਕਾ ਕੇ ਚੰਗੀ ਤਰ੍ਹਾਂ ਫਿਰ ਇੱਕਦਮ ਫਾਇਰ ਮਲਾਈ ਮੋਮੋਸ ਬਣ ਜਾਂਦੇ।
ਹਾਂ ਹਾਂ
ਉਹ ਬਹੁਤ ਟੇਸਟ ਫਰਕ ਪੈਂਦਾ ਜੀ, ਵਧੀਆ ਹੁੰਦਾ।
ਫਾਇਰ ਮਲਾਈ। ਤੋਂ ਪਹਿਲਾਂ ਇਹ?
ਇਹ ਚਿੱਲੀ ਹੈ ਜੀ, ਤੇ ਆਪਣੀ ਇਹ ਬਨਾਨਾ ਕਰੀਮ ਆ ਗਈ,
ਅੱਛਾ ਜੀ, ਕਿਆ ਬਾਤ ਹੈ ਜੀ।
ਤੇ ਆਪਣਾ ਤੰਦੂਰੀ ਮਸਾਲਾ ਹੈ।
ਅੱਛਾ ਜੀ, ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ?
ਬਿਲਕੁਲ ਜੀ, ਸਾਰਾ ਆਪਣਾ। ਇਹ ਦਹੀਂ ਦਾ ਹੁੰਦਾ ਜੀ।
ਹੂੰ ਮਿਸ ਮੈਰੀਨੇਸ਼ਨ ਹੋ ਰਹੀ ਚੰਗੀ ਤਰ੍ਹਾਂ ਨਾ ਇਹਦੀ।
ਤੇ ਇਹਨੂੰ ਕੋਟ ਬਿਲਕੁਲ ਜੀ, ਮੈਰੀਨੇਸ਼ਨ ਕਰਕੇ ਫਿਰ ਇਹਨੂੰ ਆਪਾਂ ਲਾਵਾਂਗੇ ਸੀਕਾਂ ਜੀ।
ਕਿਆ ਬਾਤ ਹੈ ਜੀ। ਸੀਖ ਇੱਕ ਵਾਰੀ ਮਿਸ ਜਿਹੜੀ ਇਹ ਤੰਦੂਰ 'ਚ ਇੱਦਾਂ ਸੀਖਾਂ ਹੁੰਦੀਆਂ ਸੇਮ ਉਹੀ ਦਾ।
ਬਿਲਕੁਲ ਜੀ ਬਿਲਕੁਲ। ਪਲੇਟ 'ਚ 10 ਪੀਸ ਹੁੰਦੇ, ਜਿਹੜੀ ਮਰਜ਼ੀ ਲਓ, ਸਾਰੇ 10।
ਸਾਰਿਆਂ 10 ਪੀਸ ਇਹਦੇ 'ਚ ਜਿਹੜੀ ਮੈਰੀਨੇਸ਼ਨ ਆਪਾਂ ਕੀਤੀ ਹੈ ਸਾਰੀ ਫਾਇਰ ਨਾਲ ਪੱਕ ਜਾਣੀ ਇਹਨਾਂ ਨੇ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਪੂਰੀ ਪੂਰਾ ਬਿਲਕੁਲ ਸਮੋਕੀ ਫਲੇਵਰ ਆਊਗਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇੱਦਾਂ ਲਾਏ, ਤੁਹਾਨੂੰ ਐਂ ਲੱਗੂਗਾ ਇਹ ਤੰਦੂਰ 'ਚੋਂ ਕੱਢ ਕੇ ਲਿਆਂਦੇ।
ਹੁਣ ਤੰਦੂਰੀ ਟੇਸਟ ਆਊਗਾ ਇਹਦੇ ਵਿੱਚ ਆਪਾਂ ਕਹਿ ਲਈਏ। ਹੂੰ ਭਾਈ ਸੇਕ ਨਹੀਂ ਲੱਗਦਾ?
ਆਦਤ ਪਈ ਹੋਈ ਹੈ ਜੀ, ਇੰਨਾ ਕੁ ਤਾਂ ਹੁਣ ਹੋ ਹੀ ਜਾਂਦਾ।
ਓਏ ਹੋਏ। ਹੂੰ ਮਿਸ ਚੰਗੀ ਤਰ੍ਹਾਂ ਇਹਨੂੰ ਕਹਿ ਲਓ ਰੋਸਟ ਕਰ ਲਿਆ ਹੋਇਆ ਨਾ ਹਿਸਾਬ ਨਾਲ।
ਹਾਂਜੀ, ਰੋਸਟ ਹੋ ਗਏ। ਹੁਣ ਆ ਰਿਹਾ ਸਭ ਤੋਂ ਪਹਿਲਾਂ ਵੇਰਕਾ ਦਾ ਮੱਖਣ ਜੀ।
ਹੂੰ ਭਾਈ ਇਹ ਦਿਖਾਇਓ, ਮੱਖਣ ਦਿਖਾਓ ਇੱਕ ਵਾਰੀ ਹਨਾ, ਔਰ ਕਿੰਨੀ ਕੁਆਂਟੀਟੀ 'ਚ ਮੱਖਣ ਹੋਏ ਹੋਏ।
ਇਹ ਦੇਖੋ ਜੀ, ਆਹ ਵੇਰਕਾ ਦਾ ਮੱਖਣ ਹੈ ਜੀ, ਤੇ ਆਹ ਔਰਗੈਨੋ ਆ ਗਿਆ ਜੀ,
ਅੱਛਾ ਜੀ, ਮੈਂ ਤਾਂ ਕਿਤੇ ਖੂਫੀਆ ਮਸਾਲਾ ਲਿਆਂਦਾ ਕਿਤੇ ਕੋਈ।
ਇਹ ਔਰਗੈਨੋ ਆ, ਤੇ ਆਪਣਾ ਚਿੱਲੀ ਇੱਕ ਵਾਰ ਜੀ ਫਲੇਵਰ ਦੇ ਹਿਸਾਬ ਨਾਲ, ਤੇ ਆਪਣੀ ਆਹ ਬਨਾਨਾ ਕਰੀਮ ਆ ਗਈ ਜੀ।
ਹਾਂ ਅੱਛਾ, ਫੇਰ ਆਊਗੀ ਇੱਕ ਵਾਰੀ ਇਹ। ਕਿਆ ਬਾਤ ਹੈ ਜੀ। ਓਹ ਕਰੀਮ ਅਮੂਲ ਦੀ, ਮੱਖਣ ਆਪਣੇ ਵੇਰਕਾ ਦਾ, ਯਾਨੀ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਹੋਏ।
ਬਿਲਕੁਲ ਜੀ, ਸਾਰੇ ਬ੍ਰਾਂਡ ਅਲੱਗ ਅਲੱਗ ਵੈਰਾਈਟੀ।
ਅੱਛਾ, ਹੁਣ ਇਹਦੀ ਯਾਨੀ ਕਿ ਕਿਆ ਬਾਤ ਹੈ ਜੀ। ਮੈਂ ਦੇਖ ਸਕਦਾ ਬਈ ਸੈਟਅਪ ਬੜਾ ਕਲੀਨ ਜਿਹਾ ਰੱਖਿਆ ਹੋਇਆ ਨਾ, ਮਿਸ ਕੋਈ ਵਾਧੂ ਗਾਹ ਨਹੀਂ ਪਾਇਆ ਹੋਇਆ। ਆਪਾਂ ਦੇਖਦੇ ਹਾਂ ਪ੍ਰਵਾਸੀ ਲੋਕਾਂ ਜਿਹਨਾਂ ਲਾਈਆਂ ਹੁੰਦੀਆਂ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੇਨ ਹੈਗਾ ਕੰਮ 'ਚ ਸਫਾਈ ਜੀ, ਜਿੱਥੇ ਸਫਾਈ ਹੋ ਉੱਥੇ ਗਾਹਕ ਹੋਊਗਾ ਜੀ।
ਹੂੰ ਹੂੰ ਤੇ ਚੌਪਿੰਗ ਬੋਰਡ ਸਪੈਸ਼ਲ ਰੱਖਿਆ ਹੋਇਆ ਤੇ ਸਟਾਲ ਤੇ ਨਹੀਂ ਕੱਟੀ ਜਾ ਰਹੇ ਹਨਾ, ਮਿਸ ਸਫਾਈ ਦਾ ਪ੍ਰੋਪਰ ਤਰੀਕੇ ਨਾਲ ਧਿਆਨ।
ਬਿਲਕੁਲ ਜੀ ਬਿਲਕੁਲ, ਇਹ ਬੋਰਡ ਚੋਪਿੰਗ ਬੋਰਡ ਵੁੱਡ ਦਾ ਨਾਲੇ ਵਧੀਆ ਜੀ।
ਬਾਈ ਇਹ ਕਿਤੇ ਵੀਡੀਓ ਕਰਕੇ ਤਾਂ ਨਹੀਂ ਇੰਨਾ ਸਮਾਨ ਪਾਈ ਜਾਂਦੇ, ਮੁੜ ਕੇ ਜਦੋਂ ਕੋਈ ਦੇਖਣ ਆਵੇ ਤੇ ਕੋਈ ਇੰਨਾ ਸਮਾਨ ਨਾ ਹੋ।
ਨਾ ਜੀ ਨਾ, ਇਹ ਜਦੋਂ ਮਰਜ਼ੀ ਆਓ, ਜਦੋਂ ਰਾਤੀ ਆਓ, ਸਵੇਰੇ ਆਓ, ਇਹੀ ਮਿਲੂਗਾ ਜੀ ਤੁਹਾਨੂੰ।
ਅੱਛਾ ਜੀ, ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ 11 ਸਾਲ ਦਾ ਐਕਸਪੀਰੀਅੰਸ ਭਾਈ ਨੇ ਦੱਸਿਆ ਮੇਰੇ ਕੋਲ ਹੈਗਾ, ਤੇ ਉਹ ਟੇਸਟ ਹੈਗਾ ਅੰਦਰ ਕਿ ਨਹੀਂ ਤਾਂ ਚੈੱਕ ਜ਼ਰੂਰ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਮੋਮੋਜ਼ ਤੁਸੀਂ ਬੜੀ ਤਰ੍ਹਾਂ ਦੇ ਖਾਦੇ ਹੋਣਗੇ, ਜਿਹੜੇ ਕਹਿ ਲਓ ਤੰਦੂਰੀ ਮੋਮੋਜ਼ ਕਹਿ ਲਓ, ਸਟੀਮ ਮੋਮੋਜ਼ ਕਹਿ ਲਓ, ਫਰਾਈ ਮੋਮੋਜ਼ ਕਹਿ ਲਓ, ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਵੱਖਰੀ ਚੀਜ਼ ਦਿਖਾਉਣ ਲੈ ਕੇ ਆਇਆ ਜਿਹੜੀ ਕਿ ਇਨਵੈਂਸ਼ਨ ਕਹਿ ਲਓ ਜਾਂ ਕ੍ਰੀਏਸ਼ਨ ਕਹਿ ਲਓ। ਤੇ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਮੈਂ ਵਿਖਾਊਂਗਾ ਵੀਡੀਓ ਦੇ ਵਿੱਚ, ਤੁਹਾਨੂੰ ਦੱਸਣਾ ਨਹੀਂ ਸਟਾਰਟਿੰਗ ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਚੱਲਦਾ ਸਿੱਧਾ ਭਾਜੀ ਦੇ ਕੋਲ ਤੇ ਜਾਣਦੇ ਆਂ ਵੀ ਕਿਹੜੀ ਖਾਸ ਤਰ੍ਹਾਂ ਦੇ ਮੋਮੋ ਤੇ ਬਣਾ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਹਾਲ ਹੈ, ਸਭ ਤੋਂ ਪਹਿਲਾਂ ਦੱਸੋ ਜੀ।
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਤੇ ਬਾਈ ਜੀ ਮੋਮੋਜ਼ ਦੀ ਆਪਾਂ ਕਾਰਟ ਲਾਈ ਹੋਈ ਹੈ ਇੱਥੇ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਸ਼ੁਰੂ ਕੀਤੇ ਨੂੰ ਜੀ?
ਹਾਂਜੀ ਆਪਾਂ ਜੀ 2011 ਤੋਂ ਉਰੇ ਲਾ ਰਹੇ ਹਾਂ ਜੀ, 2000 ਤੋਂ ਸ਼ੁਰੂ ਕੀਤੇ ਸੀਗੇ ਤੇ ਅੱਜ ਤੱਕ ਜੀ ਲਾ ਰਹੇ ਹਾਂ।
ਹੂੰ ਹਾਂਜੀ।
ਹੁਣ ਦੇਖੀ ਵਧੀਆ ਲੋਕਾਂ ਨੂੰ ਖਿਲਾ ਰਹੇ ਹਾਂ, ਹੈਲਦੀ ਚੀਜ਼ ਖਵਾ ਰਹੇ ਹਾਂ।
ਹੂੰ ਯਾਨੀ ਕਿ ਬਾਈ ਇੰਨੇ ਟਾਈਮ ਤੋਂ ਮਿਸ ਤੁਸੀਂ ਬੈਠੇ ਹੋ ਨਾ, ਕਹਿ ਲਓ ਸਟਾਰਟਿੰਗ ਕਰਨ ਵਾਲੇ ਬੈਠੇ ਹੋ ਨਾ ਮੋਮੋਜ਼ ਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਦਾ ਕੀ ਫਰਕ ਆਇਆ ਮਾਰਕੀਟ ਦੇ ਵਿੱਚ ਕਹਿ ਲਓ ਜਾਂ ਮੋਮੋਜ਼ ਦੀ ਕ੍ਰੀਏਸ਼ਨ ਦੇ ਵਿੱਚ ਕਹਿ ਲਓ?
ਮੋਮੋਜ਼ ਦੀ ਪਹਿਲਾਂ ਹੁਣ ਹੁੰਦੇ ਸੀਗੇ ਮੈਦੇ ਵਾਲੇ, ਲੋਕੀ ਸਾਰੇ ਹੁਣ ਮੈਦਾ ਖਾਂਦੇ ਸੀਗੇ, ਲੋਕਾਂ ਹੁਣ ਪਰਹੇਜ਼ ਵੀ ਕਰਨ ਲੱਗੇ, ਹੈਲਦੀ ਚੀਜ਼ ਭਾਲਦੇ ਲੋਕੀ।
ਹੂੰ
ਉਹਦੇ ਕਰਕੇ ਹੁਣ ਆਪਾਂ ਮਲਟੀਗ੍ਰੇਨ ਆਟਾ ਸ਼ੁਰੂ ਕੀਤੇ ਮੋਮੋਸ, ਤੇ ਆਪਾਂ ਦੇ ਸਾਰੀ ਇੱਕਦਮ ਹੈਲਦੀ ਚੀਜ਼ ਹੁੰਦੀ ਜੀ।
ਹੂੰ ਅੱਛਾ ਜੀ। ਹੂੰ।
ਤੇ ਆਪਣੀ ਜਿਹੜੀ ਸੌਸ ਹੁੰਦੀ ਉਹ ਵੀ ਹੈਂਡਮੇਡ ਹੁੰਦੀ ਸਾਰੀ, ਤੇ ਆਪਣੀ ਬਨਾਨਾ ਕਰੀਮ।
ਇੱਕ ਵਾਰੀ ਮੈਨੂੰ ਸੌਸ ਵਿਖਾਇਓ ਹਨਾ ਵੀ ਕੀ ਆਪਣੇ ਕੋਲ ਅਲੱਗ ਤਾਂ ਨਹੀਂ, ਕਿਉਂਕਿ ਮੈਂ ਦੇਖ ਸਕਦਾ ਵੀ ਜਿਹੜੀ ਅਸੀਂ ਸੌਸ ਇੱਥੇ ਰੱਖੀ ਹੋਈ ਹੈ ਨਾ ਲਾਲ ਵਾਲੀ ਕਹਿ ਲਓ, ਜਿਹਨੂੰ ਆਪਾਂ ਸ਼ੇਜ਼ਵਾਨ ਵੀ ਕਹਿ ਲੈਂਦੇ ਹਾਂ ਨਾ ਥੋੜ੍ਹੀ ਜਿਹੀ, ਤੇ ਉਹ ਜਿਹੜੀ ਲੋਕ ਬਣਾਉਂਦੇ ਰੰਗ ਰੁੰਗ ਜਿਹਾ ਪਾ ਕੇ ਬਣਾਉਂਦੇ, ਕਾਫੀ ਤੇਜ਼ ਲਾਲ ਰੰਗ ਜਿਹਾ ਹੁੰਦਾ, ਪਰ ਇਹ 'ਚ ਬੜਾ ਫਰਕ ਹੈ।
ਹਾਂਜੀ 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 ਹਾਂਜੀ। ਨਹੀਂ, ਇਹ ਬਿਲਕੁਲ ਨੈਚੁਰਲ ਜੀ, ਕੋਈ ਕਲਰ ਨਹੀਂ, ਕੋਈ ਆਰਟੀਫਿਸ਼ਲ ਕਲਰ ਨਹੀਂ, ਪੂਰਾ ਨੈਚੁਰਲ ਜੀ।
ਹੂੰ।
ਟਮਾਟਰ ਤੇ ਜਿਹੜੀ ਹੁੰਦੀ ਹੈ ਲਾਲ ਆਪਣੀ ਮਿਰਚ ਹੁੰਦੀ ਹੈ।
ਇੱਕ ਵਾਰ ਵਿਖਾਇਓ, ਚਲਾ ਕੇ ਵਿਖਾਇਓ ਹਨਾ।
ਹਾਂਜੀ ਬਿਲਕੁਲ, ਇਹ ਲਓ। ਬਿਲਕੁਲ ਆਪਣੀ ਨੈਚੁਰਲ ਸੌਸ ਹੈ।
ਕਿਆ ਬਾਤ ਹੈ। ਤੇ ਦੂਜੀ ਕੀ ਚੀਜ਼ ਹੈ ਜੀ ਆਪਣੇ ਕੋਲ ਨਾਲ ਹੀ?
ਦੂਜੀ ਇਹ ਆਪਣੀ ਹੈਂਡਮੇਡ ਜੀ ਬਨਾਨਾ ਕਰੀਮ ਹੈ ਜੀ। ਆਪਾਂ ਇਹ ਬਨਾਨਾ ਕਰੀਮ ਹੈ ਜੀ, ਇਹ ਮਿਊਨੀਜ਼ ਨਹੀਂ ਯੂਜ਼ ਕਰਦੇ ਜੀ ਅਸੀਂ, ਹੈਂਡਮੇਡ ਹੈ ਬਨਾਨਾ ਕਰੀਮ ਹੈ।
ਕਿਹੜੀ ਕਰੀਮ ਹੈ ਜੀ ਇਹ? ਅੱਛਾ ਅੱਛਾ ਜੀ।
ਬਿਲਕੁਲ, ਲੋਕੀ ਸਾਰੇ ਹੈ ਮਿਊਨੀਜ਼ ਯੂਜ਼ ਕਰਦੇ ਆ, ਤੇ ਮਿਊਨੀਜ਼ ਹੁੰਦੀ ਹੈ ਬਿਲਕੁਲ ਅਨਹੈਲਦੀ ਚੀਜ਼, ਤੇ ਉਹ ਆਪਾਂ ਯੂਜ਼ ਹੀ ਨਹੀਂ ਕਰਦੇ ਜੀ।
ਤੇ ਹੂੰ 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 ਬਿਲਕੁਲ ਜੀ।
ਇਹ ਸਾਰੀ ਹੈਲਦੀ ਚੀਜ਼ ਹੁੰਦੀ ਹੈ ਟੋਟਲ।
ਤੇ ਆਪਣੇ ਕੋਲ ਇੱਥੇ ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੇ ਆਪਾਂ ਮੋਮੋਜ਼ ਦੇ ਵਿੱਚ ਗੱਲ ਕਰ ਲਈਏ?
ਆਪਣੇ ਕੋਲ ਸਾਰੀ ਵੈਰਾਈਟੀ ਮੋਮੋਸ ਦੀ ਹੈ ਜੀ, ਤੇ ਆਪਣੇ ਕੋਲ ਸਟੀਮ ਮੋਮੋਸ ਹੁੰਦੇ ਆ, ਸਟੀਮ 'ਚ ਹੁੰਦੇ ਆ ਵੈਜ ਵਾਲੇ, ਪਨੀਰ ਵਾਲੇ, ਨਿਊਟਰੀ ਵਾਲੇ, ਤੇ ਆਪਣੇ ਕੋਲ ਹੋਰ ਕੁਰਕੁਰੇ ਹੁੰਦੇ ਜੀ, ਤੇ ਆਪਣੇ ਫਾਇਰ ਮੋਮੋਸ ਹੋ ਗਏ ਤੇ ਫਾਇਰ ਮਲਾਈ ਮੋਮੋਸ ਹੋ ਗਏ।
ਹੂੰ ਹੂੰ। ਫਾਇਰ ਮੋਮੋਸ, ਇਹ ਯਾਨੀ ਕਹਿ ਲਓ ਨਵੀਂ ਚੀਜ਼ ਹੈ ਹਨਾ ਫਾਇਰ।
ਹਾਂਜੀ, ਇਹ ਨਵੀਂ ਆਈਟਮ। ਹਾਂਜੀ ਹਾਂਜੀ ਬਿਲਕੁਲ।
ਇਹ ਕੀ ਸ਼ੈ ਹੈਗੀ? ਮੈਂ ਦੇਖ ਸਕਦਾ ਇਹਦੀ ਕੜਾਹੀ ਵੀ ਬੜੇ ਅਲੱਗ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ, ਨਾਰਮਲ ਕੜਾਹੀ ਤੋਂ ਕਾਫੀ ਡਿਫਰੈਂਟ ਹੈ ਨਾ ਇਹ।
ਹਾਂਜੀ, ਇਹੀ ਸਭ ਤੋਂ ਅਲੱਗ ਇਹ ਜੁਗਾੜ ਲਾ ਕੇ ਚੀਜ਼ ਬਣਾਈ ਹੋਈ ਹੈ ਜੀ। ਇਹ ਮੇਰੇ ਡੈਡ ਨੇ ਬਣਾਈ ਹੈ ਜੀ, ਉਹਨਾਂ ਦਾ ਦਿਮਾਗ ਹੈ ਜੀ ਇਹ।
ਹੂੰ। ਅੱਛਾ ਜੀ। ਹੂੰ
ਇਹਦੇ ਨਾਲ ਥੋੜ੍ਹਾ ਸਮੋਕੀ ਤੇ ਤੰਦੂਰੀ ਫਲੇਵਰ ਆਉਂਦਾ, ਤੇ ਇਹਨੂੰ ਜਿਵੇਂ ਫਾਇਰ ਉੱਪਰ ਆਉਂਦੀ ਹੈ ਤਾਂ ਪੱਕਦੇ ਆ ਮੋਮੋਸ ਥੋੜ੍ਹੇ ਥੋੜ੍ਹੇ ਫਲੇਮ 'ਤੇ ਪੱਕ ਕੇ ਫਿਰ ਉਹ ਸਮੋਕੀ ਫਲੇਵਰ ਆਉਂਦਾ।
ਹੂੰ।
ਫਿਰ ਉਹਨੂੰ ਆਪਾਂ ਮਲਾਈ 'ਚ ਕਨਵਰਟ ਕਰਕੇ ਨਾ, ਮਲਾਈ ਮੁਲਾਈ ਸੌਸਾਂ ਪਾ ਕੇ ਉਹਨੂੰ ਪਕਾ ਕੇ ਚੰਗੀ ਤਰ੍ਹਾਂ ਫਿਰ ਇੱਕਦਮ ਫਾਇਰ ਮਲਾਈ ਮੋਮੋਸ ਬਣ ਜਾਂਦੇ।
ਹਾਂ ਹਾਂ।
ਉਹ ਬਹੁਤ ਟੇਸਟ ਫਰਕ ਪੈਂਦਾ ਜੀ, ਵਧੀਆ ਹੁੰਦਾ।
ਫਾਇਰ ਮਲਾਈ, ਫਾਇਰ ਮਲਾਈ ਮੋਮੋਸ, ਕੀ ਕਹਿ ਲਓ ਨਵੀਂ ਕ੍ਰੀਏਸ਼ਨ ਬਣਾਉਂਦੀ ਪ੍ਰੋਪਰ ਹੈ ਨਾ।
ਬਿਲਕੁਲ ਜੀ, ਬਿਲਕੁਲ, ਹਾਂਜੀ
ਤੇ ਇੱਕ ਵਾਰੀ ਮੈਨੂੰ ਬਣਾ ਕੇ ਦਿਖਾਇਓ ਹੈ ਨਾ ਵੀ ਕਿੱਦਾਂ ਬਣਦੇ ਨੇ। ਤੇ ਜਿੱਦਾਂ ਕੁਰਕੁਰੇ ਮੋਮੋਸ ਤੋਂ ਕਿੰਨਾ ਕੁ ਯਾਨੀ ਕਿ ਫਰਕ ਹੁੰਦਾ ਇਹਦੀ ਜਿਹੜੀ ਕੋਟਿੰਗ ਹੁੰਦੀ ਹੈ ਬਾਹਰ ਵਾਲੀ, ਮੈਰੀਨੇਸ਼ਨ ਸੇਮ ਹੀ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਕੁਰਕੁਰੇ ਮੋਮੋਸ ਹੁੰਦਾ ਉਹ 'ਚ ਉਹਨੂੰ ਕਰਾਮ ਲੱਗਿਆ ਹੁੰਦਾ ਜੀ, ਬ੍ਰੈਡ ਕਰਾਮ।
ਕਰਮ ਲੱਗਿਆ, ਹਾਂਜੀ।
ਹਾਂਜੀ, ਉਹਦੇ ਨਾਲ ਕ੍ਰਿਸਪੀ ਹੋ ਜਾਂਦੇ, ਫਰਾਈ ਕਰਕੇ ਬਣਦੇ ਆ।
ਹੂੰ, ਬਿਲਕੁਲ ਜੀ।
ਇਹ ਹੁਣ ਰੋਸਟ ਹੋਣਗੇ ਜੀ, ਫਾਇਰ ਨਾਲ ਰੋਸਟ ਹੋਣਗੇ, ਤੇ ਇਹਨੂੰ ਤਾਂ ਹੀ ਫਾਇਰ ਨਾਮ ਦਿੱਤਾ ਜੀ, ਫਾਇਰ ਮੋਮੋਸ।
ਹੂੰ। ਅੱਛਾ, ਮਿਸ ਔਨ the spot 'ਤੇ ਸੀਖ ਬਣਾਉਂਗੇ ਹੈ ਨਾ ਉਹਦੀ ਮੋਮੋਜ਼ ਦੀ?
ਹਾਂਜੀ ਹਾਂਜੀ ਬਿਲਕੁਲ,
ਇੱਕ ਵਾਰੀ ਬਣਾ ਕੇ ਦਿਖਾਓ ਨਾ ਵੀ ਤਾਂ ਹੀ ਪਤਾ ਲੱਗੇ ਵੀ ਕੀ।
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਬਣਾ ਕੇ ਖਵਾਵਾਂਗੇ ਜੀ ਅਸੀਂ।
ਅੱਛਾ ਜੀ।
ਬਿਲਕੁਲ।
ਸਭ ਤੋਂ ਪਹਿਲਾਂ ਯਾਨੀ ਕਿ ਮੋਮੋਜ਼।
ਆਪਣੇ ਮਲਟੀਗ੍ਰੇਨ ਮੋਮੋਸ ਆ ਗਏ ਜੀ।
ਅੱਛਾ, ਮੈਂ ਸਾਰੇ ਹੀ ਜਿਹੜੇ ਕੀ ਹੈ ਮੈਦੇ ਤੋਂ ਬਿਨਾਂ ਮਲਟੀਗ੍ਰੇਨ ਵਾਲੇ ਹੀ ਨੇ ਜੀ।
ਬਿਲਕੁਲ ਜੀ, ਬਿਲਕੁਲ,
ਕਿਆ ਬਾਤ ਹੈ ਬਾਈ, ਮੈਂ ਹੈਲਦੀ ਖਵਾ ਰਹੇ ਹੋ ਲੋਕਾਂ ਨੂੰ, ਤੇ ਜਿਹਨੇ ਫਰਾਈ ਨਹੀਂ ਖਾਣਾ ਉਹਦੇ ਵਾਸਤੇ।
ਬਿਲਕੁਲ ਜੀ, ਬਿਲਕੁਲ ਹੈਲਦੀ ਜੀ।
ਅੱਛਾ, ਇਹ ਕੀ ਆ ਗਿਆ ਬਾਈ ਸਭ ਤੋਂ ਪਹਿਲਾਂ ਇਹ?
ਇਹ ਚਿੱਲੀ ਹੈ ਜੀ, ਤੇ ਆਪਣੀ ਇਹ ਬਨਾਨਾ ਕਰੀਮ ਆ ਗਈ,
ਅੱਛਾ ਜੀ। ਕਿਆ ਬਾਤ ਹੈ ਜੀ।
ਤੇ ਆਪਣਾ ਤੰਦੂਰੀ ਮਸਾਲਾ ਹੈ।
ਅੱਛਾ ਜੀ, ਇਹ ਮਿਸ ਆਪ ਤਿਆਰ ਕੀਤਾ ਹੋਇਆ ਸਾਰਾ ਜੀ ਇਹ?
ਬਿਲਕੁਲ ਜੀ, ਸਾਰਾ ਆਪਣਾ। ਇਹ ਦਹੀਂ ਦਾ ਹੁੰਦਾ ਜੀ,
ਹੂੰ। ਮਿਸ ਮੈਰੀਨੇਸ਼ਨ ਹੋ ਰਹੀ ਚੰਗੀ ਤਰ੍ਹਾਂ ਨਾ ਇਹਦੀ।
ਤੇ ਇਹਨੂੰ ਕੋਟਿੰਗ ਬਿਲਕੁਲ ਜੀ, ਮੈਰੀਨੇਸ਼ਨ ਕਰਕੇ ਫਿਰ ਇਹਨੂੰ ਆਪਾਂ ਲਾਵਾਂਗੇ ਸੀਕਾਂ ਜੀ।
ਕਿਆ ਬਾਤ ਹੈ ਜੀ। ਸੀਖ ਇੱਕ ਵਾਰੀ ਮਿਸ ਜਿਹੜੀ ਇਹ ਤੰਦੂਰ 'ਚ ਜਿੱਦਾਂ ਸੀਖਾਂ ਹੁੰਦੀਆਂ ਸੇਮ ਉਹੀ ਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਇਹ ਮੈਂ ਕਿ ਇੱਕ ਪਲੇਟ ਦੇ ਵਿੱਚ ਕਿੰਨੇ ਕੁ ਪੀਸ ਹੁੰਦੇ ਆ ਨਾ ਇਹ?
ਇੱਕ ਪਲੇਟ 'ਚ 10 ਪੀਸ ਹੁੰਦੇ, ਜਿਹੜੀ ਮਰਜ਼ੀ ਲਓ, ਸਾਰੇ 10।
ਸਾਰੇ 10 ਪੀਸ ਆ।
ਹਾਂਜੀ, ਬਿਲਕੁਲ।
ਤੇ ਇੱਕ ਸੀਖ 'ਚ ਹੀ ਤਿਆਰ ਹੋ ਜਾਊਗਾ ਕਿ ਦੋ ਲੱਗਣਗੀਆਂ ਸੀਖਾਂ ਜੀ?
ਦੋ ਲੱਗਣਗੇ।
ਦੋ ਲੱਗਣਗੀਆਂ ਜੀ।
ਹਾਂਜੀ।
ਬਾਈ, ਤੁਸੀਂ ਤਾਂ ਦੱਸ ਰਹੇ ਹੋ ਵੀ ਸਟਾਰਟਿੰਗ ਆਪਾਂ ਕੀਤੀ ਹੈ ਮੋਮੋਜ਼ ਦੇ ਕੰਮ ਦੀ, ਤੇ ਉਸ ਟਾਈਮ ਕਿਵੇਂ ਆਈਡੀਆ ਹੈ ਕਿ ਆਪਾਂ ਮੋਮੋਜ਼ ਦਾ ਕੰਮ ਕਰਦੇ, ਕਿਉਂਕਿ ਉਸ ਟਾਈਮ ਤਾਂ ਇੰਨਾ ਟ੍ਰੈਂਡ ਵੀ ਨਹੀਂ ਸੀਗਾ ਇਸ ਚੀਜ਼ ਦਾ।
ਹਾਂਜੀ, ਮੈਂ ਨਾ ਸਕੂਲ ਦੀ ਪੜ੍ਹਾਈ ਵਾਲੇ 10ਵੀਂ ਮੈਂ ਕਰਕੇ ਹਟਿਆ ਸੀਗਾ ਤੇ ਮੇਰਾ ਯਾਰ ਦੋਸਤ ਸੀਗਾ, ਉਹ ਮੋਮੋ ਦਾ ਕੰਮ ਉਹਨੇ ਵੀ ਸ਼ੁਰੂ ਕੀਤਾ ਸੀ।
ਹੂੰ। ਹਾਂਜੀ।
ਉਹ ਕਹਿੰਦਾ ਮੇਰੇ ਕੋਲ ਹੈਲਪ ਕਰਾਉਣ ਲਈ 2-4 ਦਿਨ ਲਈ ਆ ਜਾ, ਤੇ ਉਹਦੇ ਕੋਲ ਮੈਂ 2-4 ਦਿਨ ਕੰਮ ਕੀਤਾ।
ਅੱਛਾ ਜੀ। ਹੂੰ
ਫਿਰ ਹੌਲੀ ਹੌਲੀ ਉਹਦੇ ਕੋਲ ਕਰਦਾ ਰਿਹਾ, ਕਰਦਾ ਰਿਹਾ, ਉਹਦੇ ਕੋਲ ਸਿੱਖ ਗਿਆ।
ਹੂੰ ਹੂੰ।
ਫਿਰ ਮੈਂ ਸੋਚਿਆ ਆਪਣਾ ਹੀ ਕਰ ਲਈਏ, ਹੁਣ ਆਈ ਗਿਆ, ਫਿਰ ਆਪਣਾ ਸਟਾਰਟ ਕੀਤਾ ਤੇ ਹੌਲੀ ਹੌਲੀ ਰੱਬ ਦੀ ਕਿਰਪਾ ਨਾਲ ਬਸ ਪਹੁੰਚ ਗਈ, ਹੌਲੀ ਹੌਲੀ ਗੱਡੀ ਚੱਲਦੀ ਗਈ ਆਪਣੀ।
ਓਏ ਹੋਏ, ਹੁਣ ਨਾਲ ਹੀ ਆਪਾਂ ਅੱਗ ਵੀ ਲਾਤੀ ਇੱਧਰ, ਹਨਾ?
ਹਾਂਜੀ ਜੀ, ਇੱਧਰ ਆ ਫਾਇਰ ਮੋਮੋ ਸ਼ੁਰੂ ਹੋ ਗਈ।
ਕਿਆ ਬਾਤ। ਇਹਦੀ ਮੀਨਸ ਮੇਕਿੰਗ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਚਲੋ ਤਿਆਰ ਹੋਣ ਇਹਨਾਂ ਨੂੰ?
ਇਹ ਜ਼ਿਆਦਾ ਨਹੀਂ, 5 ਮਿੰਟ ਲੱਗਦੇ ਜੀ।
ਬਸ 5 ਮਿੰਟ।
5 ਮਿੰਟ ਬਸ, ਸਮੋਕੀ ਫਲੇਵਰ ਦੇਣਾ, ਉਹ ਫਲੇਵਰ ਮੋਮੋਸ ਤਾਂ ਪੱਕੇ ਹੁੰਦੇ ਆਲਰੇਡੀ, ਪਰ ਫਲੇਵਰ ਦੇਣਾ ਹੈ।
ਕਿਆ ਬਾਤ ਹੈ ਜੀ, ਕਿਆ ਬਾਤ। ਇਹ ਇਹਦੇ 'ਚ ਜਿਹੜੀ ਮੈਰੀਨੇਸ਼ਨ ਆਪਾਂ ਕੀਤੀ ਹੈ, ਸਾਰੀ ਫਾਇਰ ਨਾਲ ਪੱਕ ਜਾਣੀ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਹੁਣ ਤੰਦੂਰੀ ਟੇਸਟ ਆਊਗਾ ਇਹਦੇ ਵਿੱਚ ਆਪਾਂ ਕਹਿ ਲਈਏ।
ਪੂਰਾ ਪੂਰਾ ਬਿਲਕੁਲ ਸਮੋਕੀ ਫਲੇਵਰ ਆਊਗਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਇੱਦਾਂ ਲਾਏ, ਤੁਹਾਨੂੰ ਇਹ ਲੱਗੂਗਾ ਇਹ ਤੰਦੂਰ ਚੋਂ ਕੱਢ ਕੇ ਲਿਆਂਦੇ।
ਹੂੰ। ਕਿਆ ਬਾਤ ਹੈ, ਮੀਨਸ ਬੜੀ ਕਹਿ ਲਓ ਵੱਖਰੀ ਚੀਜ਼ ਲੈ ਕੇ ਆਉਂਦੀ ਹੈ ਨਾ। ਤੁਸੀਂ ਦੱਸ ਰਹੇ ਸੀਗੇ ਵੀ ਕਿੱਦਾਂ ਸਟਾਰਟਿੰਗ ਕੀਤੀ ਹੈ ਨਾ, ਦੋਸਤ ਲਾਉਂਦਾ ਹੁੰਦਾ ਸੀ, ਫਿਰ ਨਾਲ ਆਪ ਵੀ ਸ਼ੁਰੂ ਕਰ ਲਿਆ ਫਿਰ।
ਬਿਲਕੁਲ ਜੀ, ਇਹ ਕਿਸੇ ਕੋਲ ਨਹੀਂ ਮਿਲਣੀ ਜੀ। ਹਾਂਜੀ ਹਾਂਜੀ। ਆਪ ਵੀ ਫਿਰ ਸ਼ੁਰੂ ਕਰ ਲਿਆ, ਫਿਰ ਮੈਂ ਸੋਚਿਆ ਆਪਣਾ ਵੀ ਕਰ ਸਕਦੇ ਹਾਂ, ਹੁਣ ਕੰਮ ਵਧੀਆ ਆ ਗਿਆ, ਬਸ ਫਿਰ ਜੀ ਹੌਲੀ ਹੌਲੀ ਚੱਲਦੀ ਗਈ ਗੱਡੀ।
ਹੂੰ। ਹਾਂ ਹਾਂ। ਹੂੰ।
ਪਹਿਲਾਂ ਛੋਟਾ ਜਿਹਾ ਸੈਟਅਪ ਸੀਗਾ ਮੇਰਾ, ਹੁਣ ਥੋੜ੍ਹਾ ਬੜਾ ਹੋ ਗਿਆ ਜੀ।
ਸਹੀ ਹੈ ਜੀ, ਸਹੀ। ਅੱਛਾ ਜੀ। ਹੂੰ। ਤੇ ਇਸ ਤੋਂ ਅੱਗੇ ਕੀ ਸੋਚਿਆ ਕਿ ਹੁਣ ਜਿਹੜੀ ਨਵੀਂ ਕ੍ਰੀਏਸ਼ਨ ਕੀ ਲੈ ਕੇ ਆਉਂਗੇ ਬਾਜ਼ਾਰ ਦੇ ਵਿੱਚ ਕਹਿ ਲਓ, ਕਿਉਂਕਿ ਜਿਹੜੀ ਕਸਟਮਰ ਹੈ ਨਾ, ਕੁਛ ਨਾ ਕੁਛ ਨਵਾਂ ਹੀ ਲੱਭਦਾ ਰਹਿੰਦਾ ਹਰ ਡੇਲੀ।
ਬਿਲਕੁਲ, ਸਾਨੂੰ ਇੱਦਾਂ ਜਿਵੇਂ ਹੁਣ ਅਸੀਂ ਫਾਇਰ ਮੋਮੋਸ ਲਿਆ, ਹੁਣ ਅੱਗੇ ਵੀ ਕੋਈ ਨਾ ਕੁਝ ਲਿਆਂਦੇ ਰਵਾਂਗੇ।
ਅੱਛਾ, ਤੇ ਯਾਨੀ ਕਿ ਹੁਣ ਆਪਣੇ ਡਨ ਹੋ ਚੁੱਕੇ ਕਿ ਹਲੇ ਰਹਿੰਦਾ ਜੀ ਕੁਛ ਇਹਦੇ ਵਿੱਚ?
ਹਾਂਜੀ, ਬਿਲਕੁਲ ਹੋ ਗਈ ਜੀ, ਇਹ ਤਿਆਰ ਹੋ ਗਈ ਜੀ ਹੁਣ ਆਪਾਂ ਇਹਨੂੰ।
ਇਹਦੀ ਫਰੈਗਰੈਂਸ ਬਾਈ ਬੜੀ ਜ਼ਬਰਦਸਤ ਆ ਰਹੀ ਹੈ ਨਾ। ਜੇ ਹੁਣ ਜਿਹੜੇ ਦੇਖ ਰਹੇ ਉਹਨਾਂ ਦਾ ਆਪਾਂ ਦੱਸ ਨਹੀਂ ਸਕਦੇ, ਪਰ ਜਦੋਂ ਆਪਾਂ ਕੋਲ ਖੜੇ ਆ, ਇਹਦੀ ਫਰੈਗਰੈਂਸ ਬਹੁਤ ਜ਼ਬਰਦਸਤ ਆ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਉਹ ਬਾਈ, ਗਰਮ ਹੱਥ ਨਾਲ ਹੀ?
ਬਿਲਕੁਲ ਜੀ, ਬਿਲਕੁਲ।
ਓਏ ਹੋਏ, ਤੇ ਬਾਈ ਸੇਕ ਨਹੀਂ ਲੱਗਦਾ?
ਆਦਤ ਪਈ ਹੋਈ ਹੈ ਜੀ, ਇੰਨਾ ਕੁ ਤਾਂ ਹੁਣ ਹੋ ਹੀ ਜਾਂਦਾ।
ਓਏ ਹੋਏ। ਹੂੰ।
ਹਾਂਜੀ।
ਮਿਸ ਚੰਗੀ ਤਰ੍ਹਾਂ ਇਹਨੂੰ ਕਹਿ ਲਓ ਰੋਸਟ ਕਰ ਲਿਆ ਹੋਇਆ ਨਾ ਇੱਕ ਹਿਸਾਬ ਨਾਲ।
ਰੋਸਟ ਹੋ ਗਏ, ਹੁਣ ਆ ਰਿਹਾ ਸਭ ਤੋਂ ਪਹਿਲਾਂ ਵੇਰਕਾ ਦਾ ਮੱਖਣ ਜੀ।
ਹੂੰ। ਭਾਈ ਇਹ ਦਿਖਾਇਓ, ਮੱਖਣ ਦਿਖਾਓ ਇੱਕ ਵਾਰੀ ਹਨਾ, ਔਰ ਕਿੰਨੀ ਕੁਆਂਟੀਟੀ 'ਚ ਮੱਖਣ ਹੋਏ ਹੋਏ।
ਇਹ ਦੇਖੋ ਜੀ, ਆਹ ਵੇਰਕਾ ਦਾ ਮੱਖਣ ਆ ਜੀ, ਤੇ ਆਹ ਔਰਗੈਨੋ ਆ ਗਿਆ ਜੀ।
ਅੱਛਾ ਜੀ, ਮੈਂ ਤਾਂ ਕਿਤੇ ਖੂਫੀਆ ਮਸਾਲਾ ਲਿਆਂਦਾ ਕਿਤੇ ਕੋਈ।
ਇਹ ਔਰਗੈਨੋ ਆ ਤੇ ਆਪਣਾ ਚਿੱਲੀ ਜੀ।
ਹਾਂ। ਅੱਛਾ, ਫੇਰ ਆਊਗੀ ਇੱਕ ਵਾਰੀ ਇਹ।
ਇੱਕ ਵਾਰ ਜੀ ਫਲੇਵਰ ਦੇ ਹਿਸਾਬ ਨਾਲ। ਤੇ ਆਪਣੀ ਆ ਬਨਾਨਾ ਕਰੀਮ ਆ ਗਈ ਜੀ, ਤੇ ਆਪਣਾ ਆ ਗਈ ਆਪਣੀ ਅਮੂਲ ਕਰੀਮ ਜੀ।
ਕਿਆ ਬਾਤ ਹੈ ਜੀ। ਓਏ ਹੋਏ, ਕਰੀਮ ਅਮੂਲ ਦੀ, ਮੱਖਣ ਆਪਣੇ ਵੇਰਕਾ ਦਾ, ਯਾਨੀ ਕਿ ਸਾਰੇ ਬ੍ਰਾਂਡ ਇੱਥੇ ਇਕੱਠੇ ਕੀਤੇ ਹੋਏ ਹਨ।
ਬਿਲਕੁਲ ਜੀ, ਸਾਰੇ ਬ੍ਰਾਂਡ ਅਲੱਗ ਅਲੱਗ ਵੈਰਾਈਟੀ।
ਅੱਛਾ, ਹੁਣ ਇਹਦੀ ਯਾਨੀ ਕਿ ਕਿਆ ਬਾਤ ਹੈ ਜੀ, ਇਹਦੀ ਰੰਗਤ ਆਪਾਂ ਦੇਖ ਸਕਦੇ ਵੀ ਇਹ ਜਿਹੜਾ ਕਿਹੜੇ ਸੀ ਬਈ, ਇਹ ਮਲਾਈ ਫਾਇਰ ਮੋਮੋਜ਼ ਹੈ ਨਾ?
ਹਾਂਜੀ, ਫਾਇਰ ਮਲਾਈ ਮੋਮੋ।
ਫਾਇਰ ਮਲਾਈ ਮੋਮੋਜ਼, ਕਿਆ।
ਹਾਂਜੀ,
ਰੰਗਤ ਬਹੁਤ ਸੋਹਣੀ ਇਹਦੀ ਬਣ ਕੇ ਆਈ ਹੈ। ਤੇ ਬਈ ਜਦੋਂ ਮਿਸ ਅੱਛਾ, ਫੇਰ ਪਕਾਵਾਂਗੇ ਇਹਨੂੰ ਜਿਹੜੀ ਹੁਣ ਆਪਾਂ।
ਹੁਣ ਇਹਨੂੰ ਥੋੜਾ ਆਪਾਂ ਪਕਾਵਾਂਗੇ ਜੀ। ਇਹ ਹਾਂਜੀ, ਇਹਦਾ ਜਿਹੜਾ ਟੇਸਟ ਹੁਣ ਡਬਲ ਹੋ ਜਾਊਗਾ ਜੀ ਪਕਾਉਣ।
ਅੱਛਾ ਜੀ,
ਹਾਂਜੀ।
ਇਹ ਜੰਤਰ ਨੂੰ ਜਿਹੜਾ ਲਗੋ ਲਿਆ ਹਨਾ
ਹਾਂਜੀ, ਆਰਡਰ ਆਏ ਤੇ ਗੱਡੀ ਦਾ ਜੀ।
ਇਹ, ਕਿਆ ਬਾਤ ਬਈ, ਹੱਥ ਤੇ ਸੇਕ ਨਹੀਂ ਲੱਗਦਾ ਜਦੋਂ ਹੁਣ ਏਦਾਂ ਕਰੀ ਜਾਂਦੇ ਹੋ?
ਬਸ ਜੀ, ਆਦਤ ਪਈ ਹੋਈ ਜੀ।
ਆਦਤ ਪਈ ਕਿਆ ਇਸ ਕਰ ਕਰਕੇ ਬੰਦਾ ਫਿਰ ਟ੍ਰੇਨਡ ਹੀ ਹੋ ਜਾਂਦਾ ਹਨਾ।
ਬਿਲਕੁਲ ਜੀ, ਬਿਲਕੁਲ ਹੱਥ ਪਏ।
ਮੈਂ ਦੇਖ ਸਕਦਾ ਬਈ ਸੈਟਅਪ ਬੜਾ ਕਲੀਨ ਜਿਹਾ ਰੱਖਿਆ ਹੋਇਆ ਨਾ, ਵੀ ਕੋਈ ਵਾਧੂ ਗਾਹ ਨਹੀਂ ਪਾਇਆ ਹੋਇਆ। ਆਪਾਂ ਦੇਖਦੇ ਹਾਂ ਪ੍ਰਵਾਸੀ ਲੋਕਾਂ ਜਿਹਨਾਂ ਲਾਈਆਂ ਹੁੰਦੀਆਂ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੇਨ ਹੈਗਾ ਕੰਮ 'ਚ ਸਫਾਈ ਜੀ, ਜਿੱਥੇ ਸਫਾਈ ਹੋ ਉੱਥੇ ਗਾਹਕ ਹੋਊਗਾ ਜੀ।
ਤੇ ਚੋਪਿੰਗ ਬੋਰਡ ਸਪੈਸ਼ਲ ਰੱਖਿਆ ਹੋਇਆ ਤੇ ਸਟਾਲ ਤੇ ਨਹੀਂ ਕੱਟੀ ਜਾ ਰਹੇ ਹਨਾ, ਵੀ ਸਫਾਈ ਦਾ ਪ੍ਰੋਪਰ ਤਰੀਕੇ ਨਾਲ ਧਿਆਨ।
ਬਿਲਕੁਲ ਜੀ, ਬਿਲਕੁਲ। ਇਹ ਬੋਰਡ ਸ਼ੋਪਿੰਗ ਬੋਰਡ ਵੁੱਡ ਦਾ ਨਾਲੇ ਵਧੀਆ ਜੀ।
ਕਿਆ ਇਹਦੀਆਂ ਮਹਿਕਾਂ ਉੱਠ ਕੇ ਬਾਹਰ ਨੂੰ ਆ ਰਹੀਆਂ ਨੇ ਵੀ ਕਾਸ਼ ਆਪਾਂ ਦਿਖਾ ਸਕਦੇ ਹੁੰਦੇ, ਲੋਕ ਜਿਹੜੇ ਦੇਖ ਰਹੇ ਨੇ ਤੇ ਉਹ ਵੀ ਆਨੰਦ ਲੈ ਪਾਉਂਦੇ ਇਸ ਚੀਜ਼ ਦਾ ਹਨਾ।
ਬਿਲਕੁਲ।
ਤੇ ਇੱਕ ਵਾਰ ਮੈਨੂੰ ਇਹ ਵੀ ਚੀਜ਼ ਝਾਤੀ ਮਰਾਓ ਹਨਾ, ਇਹ ਸਟੀਮ ਵਾਲੇ ਚ ਆਪਣੇ ਕੋਲ ਕਿਸ ਹਿਸਾਬ ਨਾਲ, ਯਾਨੀ ਕਿ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ?
ਹਾਂਜੀ, ਇੱਕ ਮਿੰਟ, ਇਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦਾ ਮਲਾਈ ਮੋਮੋਸ।
ਫਾਇਰ ਮਲਾਈ। ਹੁਣ ਇਹਦੀ ਪਲੇਟਿੰਗ ਹੋਊਗੀ ਜੀ। ਓਏ ਹੋਏ ਹੋਏ, ਗ੍ਰੇਵੀ ਕਹਿ ਲਓ ਇੱਕ ਹਿਸਾਬ ਨਾਲ, ਮਲਾਈ ਕਹਿ ਲਓ ਹਨਾ।
ਹਾਂਜੀ, ਉੱਪਰੋਂ ਫੇਰ ਐਕਸਟਰਾ ਗ੍ਰੇਵੀ ਕਰੀਮ।
ਓਏ ਹੋਏ ਹੋਏ ਬਾਈ, ਇਹ ਕਿਤੇ ਵੀਡੀਓ ਕਰਕੇ ਤਾਂ ਨਹੀਂ ਇਸ ਇੰਨਾ ਸਮਾਨ ਪਾਈ ਜਾਂਦੇ, ਮੁੜ ਕੇ ਜਦੋਂ ਕੋਈ ਦੇਖਣ ਆਵੇ ਤੇ ਕੋਈ ਇੰਨਾ ਸਮਾਨ ਨਾ ਪਾਓ।
ਨਾ ਜੀ ਨਾ, ਇਹ ਜਦੋਂ ਮਰਜ਼ੀ ਆਓ, ਜਦੋਂ ਰਾਤੀ ਆਓ, ਸਵੇਰੇ ਆਓ, ਇਹੀ ਮਿਲੂਗਾ ਜੀ ਤੁਹਾਨੂੰ।
ਅੱਛਾ ਜੀ, ਫੇਰ ਉੱਪਰ ਓਰੀਗੈਨੋ ਆ ਗਿਆ ਨਾ।
ਹੋਰ ਗਿਆ ਨਾ।
ਕਿਆ ਬਾਤ। ਤੇ ਇਹ ਪਲੇਟ ਆਪਣੀ ਬਣ ਕੇ ਤਿਆਰ ਹੈ ਜੀ।
ਹਾਂਜੀ, ਇਹ ਰੈਡੀ ਹੈ ਜੀ। ਆਹ ਨਾਲ ਸਪੂਨ ਹੈ ਜੀ ਗ੍ਰੇਵੀ ਦਾ ਮਜ਼ਾ ਲੈਣ ਵਾਸਤੇ।
ਕਿਆ ਬਾਤ ਹੈ ਜੀ। ਤੇ ਬਾਈ ਜੀ ਇਹ ਦੱਸ ਦਿਓ ਵੀ ਇਹਦਾ ਪ੍ਰਾਈਸ ਕੀ ਰਹੂਗਾ ਹਨਾ?
ਇਹਦਾ ਪ੍ਰਾਈਸ ਹੈ ਜੀ 150।
ਇੱਕ ਸੈਕਿੰਡ। ਹਾਂ, ਤੇ ਬਾਈ ਇਹਦਾ ਪ੍ਰਾਈਸ ਦੱਸ ਦਿਓ ਕੀ ਹੈ, ਤੈਨੂੰ ਖਾਣ ਵਾਸਤੇ ਆਉਣਾ ਕਿੱਥੇ ਪਊਗਾ?
ਇਹਦਾ ਪ੍ਰਾਈਸ ਹੈਗਾ 150। ਇਹਨੂੰ ਖਾਣ ਵਾਸਤੇ ਆਉਣਾ ਪੈਣਾ ਜੀ ਆਪਣਾ ਮਾਡਲ ਟਾਊਨ ਗੋਲ ਮਾਰਕੀਟ, ਪੀਕੇ ਕੋਰਨਰ ਦੇ ਬਿਲਕੁਲ ਸਾਹਮਣੇ ਜੀ।
ਠੀਕ ਹੈ ਜੀ।
ਹਾਂਜੀ, ਇਹਦਾ 150 ਹੈ ਜੀ।
ਤੇ ਇਹਦਾ ਪ੍ਰਾਈਸ ਕੀ ਰਹੂਗਾ ਜੀ? ਠੀਕ ਹੈ ਜੀ। ਟਾਈਮਿੰਗਸ ਕੀ ਨੇ ਆਪਣੀ ਇੱਥੇ?
ਟਾਈਮਿੰਗ 4 ਤੋਂ ਲੈ ਕੇ 10 PM।
ਤਾਂ ਲਓ ਵੀ ਬਾਈ, ਜਿਹੜੀ ਆਪਣੀ ਪਲੇਟ ਆ ਬਣ ਕੇ ਤਿਆਰ ਹੋ ਚੁੱਕੀ ਸੀ, ਦੇਖ ਸਕਦੇ ਹੋ ਵੀ ਰੰਗਤ ਕਿੱਡੀ ਜਿਹੜੀ ਸ਼ਾਨਦਾਰ ਆਈ ਆ, ਉੱਪਰ ਕਰੀਮ ਪਾ ਕੇ ਪ੍ਰੋਪਰ ਡੈਕੋਰੇਸ਼ਨ ਜਿਹੜੀ ਇਹਦੀ ਕਰ ਦਿੱਤੀ ਗਈ, ਪਲੇਟਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਲਓ ਆਪਾਂ ਟਰਾਈ ਕਰਦੇ ਹਾਂ ਇਹਨੂੰ, ਦੇਖਦੇ ਹਾਂ ਵੀ ਕਿੱਦਾਂ ਦਾ ਟੇਸਟ ਹੈਗਾ। ਤੇ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ, 11 ਸਾਲ ਦਾ ਐਕਸਪੀਰੀਅੰਸ ਭਾਈ ਨੇ ਦੱਸਿਆ ਮੇਰੇ ਕੋਲ ਹੈਗਾ, ਤੇ ਉਹ ਟੇਸਟ ਹੈਗਾ ਅੰਦਰ ਕਿ ਨਹੀਂ ਤਾਂ ਚੈੱਕ ਜ਼ਰੂਰ ਕਰਾਂਗੇ ਆਪਾਂ। ਤਾਂ ਜਿਵੇਂ ਕਿ ਬਾਈ ਨੇ ਦੱਸਿਆ ਸੀਗਾ ਕਿ ਇਹਦਾ ਜਿਹੜਾ ਟੇਸਟ ਹੋਊਗਾ, ਜਿਹੜਾ ਮਲਾਈ ਜਿਹੜਾ ਫਾਇਰ ਮੋਮੋਜ਼ ਨੇ, ਕਰੀਮੀ ਟੇਸਟ ਹੋਊਗਾ, ਚੀਜ਼ੀ ਟੇਸਟ ਹੋਊਗਾ, ਤੇ ਬਿਲਕੁਲ ਉਹੋ ਜਿਹਾ ਟੇਸਟ ਆ ਵੀ ਰਿਹਾ ਸੀ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਕੁਛ ਨਾ ਕੁਛ ਨਵੇਂ ਦੀ ਭਾਲ ਦੇ ਵਿੱਚ ਹੋਵੋਗੇ ਤੁਹਾਨੂੰ, ਤੇ ਅਸੀਂ ਕਵਾਂਗੇ ਕਿ ਇੱਥੇ ਆਓ, ਟਰਾਈ ਕਰੋ ਜਿਹੜੇ ਫਾਇਰ ਮਲਾਈ ਮੋਮੋਜ਼, ਤੇ ਇਦਾਂ ਦੀ ਹੋਰ ਤੁਹਾਡੇ ਵਾਸਤੇ ਨਵੀਆਂ ਨਵੀਆਂ ਫੂਡ ਆਈਟਮਸ ਲੈ ਕੇ ਆਉਂਦੇ ਰਵਾਂਗੇ। ਤੇ ਉਦੋਂ ਤੱਕ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.